ਸਵਾਗਤ ਹੈ ਜੀ ਤੁਹਾਡਾ FARID WORKERS channel ਤੇ। ਦੋਸਤੋ, ਆਹ ਆਪਣੇ ਕੋਲੇ ਮੱਛੀ ਮੋਟਰ ਪਈ ਆ। ਮੱਛੀ ਮੋਟਰ ਇਹ ਹੈਗੀ ਆ 10 HP ਦੀ ਮੱਛੀ ਮੋਟਰ ਆ, ਰੋਨਾ ਕੰਪਨੀ ਦੀ ਹੈ ਜਾਣੀ। ਇਹ ਆਪਾਂ ਮੋਟਰ ਪਹਿਲਾਂ ਸਮਾਨ ਵੇਖ ਲਓ। ਆਹ ਕੇਬਲ 80-85 ਦੇ ਫੁੱਟ ਲਗਭਗ ਕੇਬਲ ਆ ਇਹ। ਨਾਲ ਸਟਾਰਟਰ ਬੋਪਾਰਾਏ ਦਾ ਸਟਾਰਟਰ ਬਿਲਕੁਲ ਨਵਾਂ ਤੇ ਨਰੋਲ ਦੇ ਲੱਗੇ ਹੋਏ ਆਹ ਆਪਣੇ ਗ੍ਰਿਪ। ਯਾਨੀ ਇਹ ਸਾਰਾ ਸਮਾਨ ਆਪਾਂ ਸੇਲ ਕਰਨਾ। ਇਹਦੀ ਕੀਮਤ ਲਗਭਗ ਆਪਾਂ ਮੰਗਦੇ ਹਾਂ 25,000 ਰੁਪਈਆ। ਜੇ ਕਿਸੇ ਵੀਰ ਨੂੰ ਚਾਹੀਦੀ ਹੋਵੇ, ਸਾਡੇ ਨਾਲ ਕੰਟੈਕਟ ਕਰ ਸਕਦਾ। ਬਾਕੀ ਇਹ ਮੋਟਰ 12 ਦੀ ਵੀ ਹੋ ਸਕਦੀ ਆ ਤੇ ਹੈ ਜਾਣੀ ਵਧੀਆ, ਗਾਰੰਟੀ ਫੁੱਲ ਆ। ਮੋਟਰ ਤੇ ਕੋਈ ਨੁਕਸ ਨਹੀਂਗਾ, ਵਧੀਆ ਪੱਖੇ ਦਾ ਕੰਮ ਹੋਇਆ ਵਾ। ਮੋਟਰ ਸਹੀ ਆ ਜਮਾਂ, ਓਰੀਜਨਲ ਮੋਟਰ, ਖੁੱਲ੍ਹੀ ਨਹੀਂ ਜਾਣੀ। ਆਹ ਕੇਬਲ ਤਾਰ, ਜੇ ਕਿਸੇ ਨੂੰ ਇਹ ਚਾਹੀਦੀ ਹੋਵੇ ਸਾਡੇ ਨਾਲ ਕਰੋ ਸੰਪਰਕ। ਫੋਨ ਨੰਬਰ ਦੱਸ ਦਿੰਦੇ ਆ ਤੁਹਾਨੂੰ, 8872117278, ਉਹ ਖਰੀਦ ਸਕਦਾ। ਇਸ ਸਮਾਨ ਦੀ ਕੀਮਤ 25,000 ਰੁਪਈਆ। ਜੇ ਕਿਸੇ ਨੂੰ ਚਾਹੀਦੀ ਹੋਵੇ ਸਾਡੇ ਨਾਲ ਸੰਪਰਕ ਕਰੋ। ਧੰਨਵਾਦ ਜੀ।